ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ April 2023 ਦੇ ਵਿੱਚ Amritpal Singh ਜਿਹੜੇ ਹੈਗੇ ਆ, ਉਹਨੂੰ NSA ਤਹਿਤ ਜਿਹੜਾ ਅਰੈਸਟ ਹੋਏ ਸੀਗੇ। ਅਰੈਸਟ ਹੋਣ ਤੋਂ ਬਾਅਦ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੱਤਾ ਗਿਆ ਸੀ। ਉਹਨਾਂ ਨੂੰ ਆਪਣੇ ਜਿਹੜੀ ਕੋਰਟਸ ਹੈਗੀਆਂ ਨੇ, ਕੰਸਰਨ ਕੋਰਟ ਆ, ਉੱਥੇ ਅਪਲਾਈ ਕਰਨਾ ਪਊਗਾ ਕਿ ਅਸੀਂ ਸਹੁੰ ਚੱਕਣ ਜਾਣਾ ਹੈਗਾ ਵਾ। ਜਿਹੜੇ ਕੋਰਟਸ ਅਲਾਓ ਕਰਨਗੇ ਉਹਨਾਂ ਨੂੰ, ਅਲਾਓ ਕਰਕੇ ਉਹ ਫਿਰ ਸਹੁੰ ਚੱਕਣ ਵਾਸਤੇ ਉੱਥੇ ਲੋਕ ਸਭਾ ਜਾਣਗੇ, ਜਿੱਦਣ ਸਹੁੰ ਚੁੱਕ ਦਾ ਸਮਾਗਮ ਹੋਣੇ ਹੈਗੇ ਆ, ਤੇ ਉਸ ਤੋਂ ਬਾਅਦ ਦੁਬਾਰਾ ਫਿਰ ਉਹਨਾਂ ਨੂੰ ਜੇਲ੍ਹ ਜਾਣਾ ਪਊਗਾ। ਉਹਦੇ ਵਾਸਤੇ ਫਿਰ ਸਪੀਕਰ ਸਾਹਿਬ ਨੂੰ ਅਲਾਓ ਐਪਲੀਕੇਸ਼ਨ ਦੇਣੀ ਪਊਗੀ ਕਿ ਮੇਰੀ ਐਬਸੈਂਸ ਦੇ ਵਿੱਚ ਜਿਹੜਾ ਹੈਗਾ ਵਾ, ਤੁਸੀਂ ਪ੍ਰੋਸੀਡਿੰਗ ਜਿਹੜੀਆਂ ਨੇ ਹਾਊਸ ਦੀਆਂ, ਪਾਰਲੀਮੈਂਟ ਦੀਆਂ, ਕੈਰੀ ਔਨ ਕਰੋ। ਲੇਕਿਨ ਅਗਰ ਉਹਨਾਂ ਨੂੰ ਸਜ਼ਾ 2 ਸਾਲ ਤੋਂ ਉੱਪਰ ਹੋ ਜਾਂਦੀ ਹੈ ਤੇ ਉਹ ਸਜ਼ਾ ਜਿਹੜੀ ਫਾਈਨੈਲਿਟੀ ਹੋ ਜਾਂਦੀ, ਫਾਈਨਲ ਹੋ ਜਾਂਦੀ ਹੈ, ਉਹਦੇ ਅਗੇਂਸਟ ਕੋਈ ਅਪੀਲ ਵਗੈਰਾ ਜਿਹੜੀ ਹੈਗੀ ਹੈ, ਫਿਰ ਜਿਹੜੀ ਇਹਨਾਂ ਦੀ ਮੈਂਬਰ ਹੈਗੀ ਹੈ, ਲੋਕ ਸਭਾ ਦੀ ਮੈਂਬਰਸ਼ਿਪ ਹੈ, ਉਹ ਖਤਮ ਹੋ ਜਾਊਗੀ, ਕਿਉਂਕਿ ਕਨਸਟੀਟਿਊਸ਼ਨ ਰਾਈਟ ਹੈ, ਇਲੈਕਟਿਡ ਬੰਦੇ ਹੈਗੇ ਨੇ। ਇਲੈਕਟਿਡ ਹੋਣ ਦੇ ਨਾਤੇ ਉਹਨੂੰ ਕੋਰਟ ਨੂੰ ਜਦੋਂ ਅਪਲਾਈ ਕਰਨਗੇ, ਕੋਰਟ ਇਮੀਡੀਏਟਲੀ ਪਰਮਿਸ਼ਨ ਦੇਊਗੀ। ਪੁਲਿਸ ਕਸਟਡੀ ਦੇ ਵਿੱਚ ਅਗਰ ਭੇਜ ਕੇ ਸਹੁੰ ਚੱਕ ਜਿਹੜਾ ਇਹਦਾ ਸਮਾਗਮ ਹੋਊਗਾ।
NSA ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ Amritpal Singh ਖਡੂਰ ਸਾਹਿਬ ਤੋਂ ਵੱਡੇ ਮਾਰਜਨ ਦੇ ਨਾਲ ਚੋਣ ਜਿੱਤਦੇ ਨੇ, ਤਾਂ ਉਸ ਤੋਂ ਬਾਅਦ ਹੁਣ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ Amritpal Singh ਦੀ ਰਿਹਾਈ ਹੋਵੇਗੀ ਜਾਂ Amritpal Singh ਦੇ ਸਹੁੰ ਚੱਕਣ ਨੂੰ ਲੈ ਕੇ ਕਾਨੂੰਨੀ ਪੱਖ ਕੀ ਹੈ। ਤਾਂ ਇਹਨਾਂ ਤਮਾਮ ਮੁੱਦਿਆਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਪਰੋਪਕਾਰ ਸਿੰਘ ਘੁੰਮਣ। ਘੁੰਮਣ ਸਾਹਿਬ, ਤੁਹਾਡਾ ਸਵਾਗਤ ਹੈ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਘੁੰਮਣ ਸਾਹਿਬ, ਜਿਸ ਤਰ੍ਹਾਂ ਇਲੈਕਸ਼ਨ ਹੋਇਆ, ਕਾਊਂਟਿੰਗ ਹੋਇਆ ਤੇ ਰਿਜ਼ਲਟ ਆ ਗਏ ਨੇ, ਤਾਂ ਖਡੂਰ ਸਾਹਿਬ ਤੋਂ Amritpal Singh ਚੋਣ ਜਿੱਤਦੇ ਨੇ, NSA ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਤਾਂ ਹੁਣ ਲੋਕਾਂ ਦੇ ਮਨ ਦੇ ਵਿੱਚ ਇੱਕ ਸਵਾਲ ਉੱਠ ਰਹੇ ਨੇ ਕਿ ਜਿੱਤਣ ਤੋਂ ਬਾਅਦ, ਲੋਕ ਸਭਾ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਉਹਨਾਂ ਦੇ ਕੀ ਕਾਨੂੰਨੀ ਅਧਿਕਾਰ ਨੇ, ਕੀ ਉਹਨਾਂ ਦੀ ਰਿਹਾਈ ਸੰਭਵ ਹੋ ਪਾਏਗੀ ਜਾਂ ਸਹੁੰ ਚੱਕਣ ਨੂੰ ਲੈ ਕੇ ਕੀ ਕਾਨੂੰਨ ਦੇ ਵਿੱਚ ਉਹਨਾਂ ਦੀ ਅਧਿਕਾਰ ਨੇ?
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ April 2023 ਦੇ ਵਿੱਚ Amritpal Singh ਜਿਹੜੇ ਹੈਗੇ ਆ, ਉਹਨੂੰ NSA ਤਹਿਤ ਜਿਹੜਾ ਅਰੈਸਟ ਹੋਏ ਸੀਗੇ। ਅਰੈਸਟ ਹੋਣ ਤੋਂ ਬਾਅਦ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੱਤਾ ਗਿਆ ਸੀਗਾ। ਉਹਨਾਂ ਨੇ ਇਲੈਕਸ਼ਨ ਲੜੀ, ਜਿਹੜਾ ਕਿ ਕਨਸਟੀਟਿਊਸ਼ਨ ਰਾਈਟ ਹੈਗਾ ਉਹਨਾਂ ਦਾ, ਅਧਿਕਾਰ ਦਿੰਦਾ ਹੈਗਾ ਸਾਡਾ ਸੰਵਿਧਾਨ ਜਿਹੜਾ ਹੈਗਾ, ਉਹ ਥੱਲੇ ਇਲੈਕਸ਼ਨ ਲੜੀ। ਹੁਣ ਕਿਉਂਕਿ ਇਲੈਕਸ਼ਨ ਜਿੱਤ ਚੁੱਕੇ ਆ, ਤਾਂ ਉਹਨਾਂ ਨੂੰ ਆਪਣੇ ਜਿਹੜੀ ਕੋਰਟਸ ਹੈਗੀਆਂ ਨੇ, ਕੰਸਰਨ ਕੋਰਟ ਆ, ਉੱਥੇ ਅਪਲਾਈ ਕਰਨਾ ਪਊਗਾ ਕਿ ਅਸੀਂ ਸਹੁੰ ਚੱਕਣ ਜਾਣਾ ਹੈਗਾ ਵਾ। ਤੇ ਕਾਨੂੰਨ ਦੇ ਮੁਤਾਬਕ, ਜਿਹੜੀ ਕਨਸਟੀਟਿਊਸ਼ਨ ਦੇ ਅਕੋਰਡਿੰਗਲੀ ਜਿਹੜੇ ਕੋਰਟਸ ਅਲਾਓ ਕਰਨਗੇ ਉਹਨਾਂ ਨੂੰ, ਅਲਾਓ ਕਰਕੇ ਉਹ ਫਿਰ ਸਹੁੰ ਚੱਕਣ ਵਾਸਤੇ ਉੱਥੇ ਲੋਕ ਸਭਾ ਜਾਣਗੇ, ਜਿੱਦਣ ਸਹੁੰ ਚੁੱਕ ਦਾ ਸਮਾਗਮ ਹੋਣੇ ਹੈਗੇ ਆ, ਤੇ ਉਸ ਤੋਂ ਬਾਅਦ ਦੁਬਾਰਾ ਫਿਰ ਉਹਨਾਂ ਨੂੰ ਜੇਲ੍ਹ ਜਾਣਾ ਪਊਗਾ। ਔਰ ਜੇਲ੍ਹ ਜਾ ਕੇ ਜਦ ਤੱਕ ਉਹਨਾਂ ਦੀ ਜ਼ਮਾਨਤ ਨਹੀਂ ਹੁੰਦੀ, ਜਦ ਤੱਕ ਉਹਨਾਂ ਦੀ ਰਿਹਾਈ ਨਹੀਂ ਹੁੰਦੀ, ਉਹਨਾਂ ਨੂੰ ਜੇਲ੍ਹ ਦੇ ਅੰਦਰ ਰਹਿਣਾ ਪਊਗਾ।
ਤਾਂ ਤੁਸੀਂ ਦੱਸਿਆ ਕਿ ਸਹੁੰ ਚੱਕਣ ਨੂੰ ਲੈ ਕੇ ਪਹਿਲਾਂ ਕੋਰਟ ਦੇ ਵਿੱਚ ਅਪਲਾਈ ਕਰਨਾ ਪਏਗਾ, ਕੋਰਟ ਦੀ ਕੰਸੈਂਟ ਦੇ ਨਾਲ ਉਹ ਸਹੁੰ ਚੱਕਣ ਜਾ ਸਕਦੇ ਨੇ, ਫਿਰ ਵਾਪਸ ਜੇਲ੍ਹ ਆਉਣਗੇ। ਤਾਂ ਰਿਹਾਈ ਨੂੰ ਲੈ ਕੇ ਤੁਸੀਂ ਕਿਹਾ ਕਿ ਜ਼ਮਾਨਤ ਜਦ ਤੱਕ ਨਹੀਂ ਹੁੰਦੀ, ਉਹ ਜੇਲ੍ਹ ਦੇ ਵਿੱਚ ਹੀ ਰਹਿਣਗੇ। ਤਾਂ ਇਲੈਕਸ਼ਨ ਦੇ ਵਿੱਚ ਇੱਕ ਦੇਖਣ ਨੂੰ ਮਿਲਿਆ ਸੀਗਾ ਕਿ ਇੱਕ ਪ੍ਰਚਾਰ ਕੀਤਾ ਜਾ ਰਿਹਾ ਸੀਗਾ ਕਿ Amritpal ਸਿੰਘ ਨੂੰ ਰਿਹਾਈ ਵਾਸਤੇ ਉਹਨਾਂ ਨੂੰ ਜਿਤਾਓ, ਲੋਕ ਸਭਾ ਵਿੱਚ ਪਹੁੰਚਾਓ, ਤਾਂ ਉਹਨਾਂ ਦੀ ਰਿਹਾਈ ਸੰਭਵ ਆ। ਕੀ ਕੋਈ ਇੱਦਾਂ ਦੇ ਅਧਿਕਾਰ ਵੀ ਨੇ ਮੈਂਬਰ ਪਾਰਲੀਮੈਂਟ ਕੋਲ, ਕੋਈ ਇਸ ਤਰ੍ਹਾਂ ਦੇ ਅਧਿਕਾਰ ਵੀ ਨੇ ਕਿ ਅਗਰ ਕੋਈ ਸੰਭਵ ਹੈ ਕਿ ਕਾਨੂੰਨ ਦੇ ਵਿੱਚ ਕਿ ਮੈਂਬਰ ਪਾਰਲੀਮੈਂਟ ਜੇਲ੍ਹ ਤੋਂ ਇਸ ਤਰ੍ਹਾਂ ਰਿਹਾ ਹੋ ਸਕਦਾ?
ਇੱਦਾਂ ਦਾ ਕੋਈ ਕਾਨੂੰਨ ਨਹੀਂ ਹੈਗਾ। ਜਿਹੜਾ ਕਾਨੂੰਨ, ਜਿਹੜਾ ਉਹਨਾਂ ਨੇ ਕੋਈ ਕਾਨੂੰਨ ਦੀ ਉਲੰਘਣਾ ਕੀਤੀ ਹੈ, ਤਾਂ ਕਾਨੂੰਨ ਦੀ ਜਿਹੜੀ ਜ਼ਮਾਨਤ ਜਿਹੜੀ ਉਹ ਕੋਰਟ ਹੀ ਦੇਊਗੀ। ਹਾਂ, ਇੰਨਾ ਹੈਗਾ ਕਿ ਜਦੋਂ ਪਾਰਲੀਮੈਂਟ ਪ੍ਰੋਸੀਡਿੰਗਸ ਹੁੰਦੀਆਂ ਨੇ, ਉਸ ਵੇਲੇ ਉਹ ਅਪਲਾਈ ਕਰ ਸਕਦੇ ਹੈਗੇ ਨੇ ਕੋਰਟ ਦੇ ਵਿੱਚ ਕਿ ਉਹ ਪ੍ਰੋਸੀਡਿੰਗ ਅਟੈਂਡ ਕਰਨੀਆਂ ਨੇ। ਤਾਂ ਅਟੈਂਡ ਕਰਨ ਵਾਸਤੇ ਉਹਨਾਂ ਨੂੰ ਬਾਰ-ਬਾਰ ਜਿਹੜੀ ਕੋਰਟ ਹੈਗੀ ਓਨੇ ਦਿਨਾਂ ਦੀ ਉਹਨਾਂ ਨੂੰ ਰਿਹਾਈ ਕਰੂਗੀ, ਲੇਕਿਨ ਵਾਪਸ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਜਾਣਾ ਪਊਗਾ। ਇੱਕ ਗੱਲ ਹੈਗੀ ਹੈ ਕਿ ਅਗਰ ਉਹਨਾਂ ਕੋਰਟ ਅਲਾਓ ਨਹੀਂ ਕਰਦੀ, ਦੇਖੋ ਦੂਜਾ ਕੁਐਸਚਨ ਵੀ ਹੈਗਾ, ਉਹਦੇ ਵਾਸਤੇ ਫਿਰ ਸਪੀਕਰ ਸਾਹਿਬ ਨੂੰ ਅਲਾਓ ਐਪਲੀਕੇਸ਼ਨ ਦੇਣੀ ਪਊਗੀ ਕਿ ਮੇਰੀ ਐਬਸੈਂਸ ਦੇ ਵਿੱਚ ਜਿਹੜਾ ਹੈਗਾ ਵਾ ਤੁਸੀਂ ਪ੍ਰੋਸੀਡਿੰਗ ਜਿਹੜੀਆਂ ਨੇ ਹਾਊਸ ਦੀਆਂ, ਪਾਰਲੀਮੈਂਟ ਦੀਆਂ, ਕੈਰੀ ਔਨ ਕਰੋ। ਫਿਰ ਸਪੀਕਰ ਸਾਹਿਬ ਉਹ ਐਪਲੀਕੇਸ਼ਨ ਇੱਕ ਨਾ ਕਥਿਤ ਕਨਸਟੀਟਿਊਸ਼ਨਲੀ ਜਿਹੜੀ ਗਠਿਤ ਹੁੰਦੀ ਹੈ ਕਮੇਟੀ, ਉਹ ਕਮੇਟੀ ਦੇ ਵਿੱਚ ਉਹ ਐਪਲੀਕੇਸ਼ਨ ਲਗਾਊਗੀ। ਉਹ ਕਮੇਟੀ ਅੱਗੇ ਡਿਸਾਈਡ ਕਰੂਗੀ ਕਿ ਉਹਨੂੰ ਐਗਜ਼ੈਂਪਸ਼ਨ ਕਰਨਾ ਕਿ ਨਹੀਂ ਕਰਨਾ। ਸਾਡੇ ਹੁਣ ਕਾਨੂੰਨ ਮੁਤਾਬਕ ਜਿਹੜਾ ਹੈਗਾ ਵਾ, ਅਗਰ ਇਹ ਕੱਲ੍ਹ ਬਰੀ ਹੋ ਜਾਂਦੇ ਆ ਅੰਮ੍ਰਿਤਪਾਲ ਜੀ, ਤਾਂ ਤਾਂ ਕੋਈ ਇਸ਼ੂ ਆਉਣਾ ਨਹੀਂ ਗਾ। ਲੇਕਿਨ ਅਗਰ ਉਹਨਾਂ ਨੂੰ ਸਜ਼ਾ 2 ਸਾਲ ਤੋਂ ਉੱਪਰ ਹੋ ਜਾਂਦੀ ਹੈ ਤੇ ਉਹ ਸਜ਼ਾ ਜਿਹੜੀ ਫਾਈਨੈਲਿਟੀ ਹੋ ਜਾਂਦੀ, ਫਾਈਨਲ ਹੋ ਜਾਂਦੀ ਹੈ, ਉਹਦੇ ਅਗੇਂਸਟ ਕੋਈ ਅਪੀਲ ਵਗੈਰਾ ਜਿਹੜੀ ਹੈਗੀ ਹੈ, ਫਿਰ ਜਿਹੜੀ ਇਹਨਾਂ ਦੀ ਮੈਂਬਰ ਹੈਗੀ ਹੈ, ਲੋਕ ਸਭਾ ਦੀ ਮੈਂਬਰਸ਼ਿਪ ਹੈ, ਉਹ ਖਤਮ ਹੋ ਜਾਊਗੀ ਅਗਰ 2 ਸਾਲ ਤੋਂ ਉੱਪਰ ਉਹਨਾਂ ਨੂੰ ਸਜ਼ਾ ਹੁੰਦੀ ਹੈ ਤਾਂ।
ਤਾਂ ਹੁਣ ਸਵਾਲ ਚੱਕਿਆ ਜਾ ਰਿਹਾ ਕਿ ਸਹੁੰ ਚੱਕਣ ਨੂੰ ਲੈ ਕੇ, ਪਹਿਲਾ ਸਵਾਲ ਇਹੀ ਹੈ ਕਿ ਹੁਣ ਸਹੁੰ ਚੱਕਣ ਨੂੰ ਲੈ ਕੇ ਕੀ ਕਾਨੂੰਨ ਹੈ? ਤਾਂ ਤੁਸੀਂ ਕਿਹਾ ਕਿ ਉਹ ਕੋਰਟ ਦੀ ਕੰਸੈਂਟ ਦੇ ਨਾਲ, ਪਰਮਿਸ਼ਨ ਦੇ ਨਾਲ ਸਹੁੰ ਚੱਕਣ ਜਾ ਸਕਦੇ ਆ।
ਪਰਮਿਸ਼ਨ ਨਾਲ।
ਕੋਈ ਇੱਦਾਂ ਦਾ ਵੀ ਕਾਨੂੰਨ ਹੈ ਕਿ ਲੋਕ ਸਭਾ 'ਚ ਜਾ ਕੇ ਜਿੱਥੇ ਬਾਕੀ ਮੈਂਬਰ ਪਾਰਲੀਮੈਂਟ ਸਹੁੰ ਚੱਕਣਗੇ ਉੱਥੇ ਹੀ ਚੱਕਿਆ ਜਾ ਸਕਦਾ, ਜਾਂ ਕੋਈ ਔਨਲਾਈਨ ਵੀ ਪ੍ਰੋਸੀਜਰ ਹੈਗਾ ਕਿ ਔਨਲਾਈਨ ਵੀ ਸਹੁੰ ਚੁਕਾਈ ਜਾ ਸਕਦੀ ਹੈ?
ਦੇਖੋ, ਜਦੋਂ ਕੋਵਿਡ ਸੀਗਾ ਉਦੋਂ ਡਿਫਰੈਂਟ ਇਸ਼ੂ ਸੀਗੇ, ਕਿਉਂਕਿ ਹੁਣ ਕੋਵਿਡ ਨਹੀਂ ਹੈਗੀ, ਸਿਚੁਏਸ਼ਨ ਨਹੀਂ ਹੈਗੀ, ਤਾਂ ਇਹਨਾਂ ਨੂੰ ਜਿਹੜਾ ਹੈਗਾ ਪਾਰਲੀਮੈਂਟ ਵਿੱਚ ਹੀ ਜਾ ਕੇ ਹੁਣ ਕਰਨਾ ਪਊਗਾ ਔਰ ਪਾਰਲੀਮੈਂਟ ਦੇ ਵਿੱਚ ਜਾ ਕੇ ਇਹਨੂੰ ਸਹੁੰ ਚੱਕਣੀ ਪੈਣੀ ਹੈਗੀ ਹੈ। ਔਰ ਉਹਦੇ ਵਾਸਤੇ ਕੋਰਟ ਜਿਹੜੀ ਕਦੇ ਡਿਨਾਈ ਨਹੀਂ ਕਰੂ ਪਰਮਿਸ਼ਨ ਦੀ। ਇਹਦੇ ਵਿੱਚ ਲਾਅ ਬੜਾ ਕਲੀਅਰ ਹੈਗਾ ਵਾ ਕਿ ਕੋਰਟ ਨੇ ਉਹ ਪਰਮਿਸ਼ਨ ਦੇਣੀ ਦੇਣੀ ਹੈਗੀ ਹੈ, ਕਿਉਂਕਿ ਕਨਸਟੀਟਿਊਸ਼ਨ ਰਾਈਟ ਹੈ, ਇਲੈਕਟਿਡ ਬੰਦੇ ਹੈਗੇ ਨੇ। ਇਲੈਕਟਿਡ ਹੋਣ ਦੇ ਨਾਤੇ ਉਹਨੂੰ ਕੋਰਟ ਨੂੰ ਜਦੋਂ ਅਪਲਾਈ ਕਰਨਗੇ, ਕੋਰਟ ਇਮੀਡੀਏਟਲੀ ਪਰਮਿਸ਼ਨ ਦੇਊਗੀ, ਲੇਕਿਨ ਉਹ ਲਿਮਟਿਡ ਪਰਪਸ ਵਾਸਤੇ ਹੋਊਗੀ। ਉਹ ਉੱਥੋਂ ਡਿਬਰੂਗੜ੍ਹ ਤੋਂ ਦਿੱਲੀ ਤੱਕ ਲੈ ਕੇ ਆਉਣ ਵਾਸਤੇ ਅਤੇ ਉੱਥੇ ਸਹੁੰ ਚੱਕ ਕੇ ਵਾਪਸ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਨੂੰ ਐਂਟਰ ਕਰਾਉਣ ਵਾਸਤੇ। ਉਹਦੇ ਨਾਲ ਇੱਕ ਚੀਜ਼ ਹੋਰ ਬਹੁਤ ਜ਼ਰੂਰੀ ਹੈ ਕਿ ਜਿਹੜੀ ਉਹ ਬੇਲ ਨਹੀਂ ਹੁੰਦੀ ਹੈਗੀ, ਬੇਸਿਕਲੀ ਇਹਨਾਂ ਨੂੰ ਪੁਲਿਸ ਕਸਟਡੀ ਦੇ ਵਿੱਚ ਹੀ ਰਹਿਣਾ ਪਊਗਾ।
ਜੀ।
ਪੁਲਿਸ ਕਸਟਡੀ ਦੇ ਵਿੱਚ ਅਗਰ ਭੇਜ ਕੇ ਸਹੁੰ ਚੱਕ ਜਿਹੜਾ ਇਹਦਾ ਸਮਾਗਮ ਹੋਊਗਾ ਔਰ ਜਦੋਂ ਸਹੁੰ ਚੱਕੀ ਜਾਊਗੀ, ਉਸ ਤੋਂ ਬਾਅਦ ਪੁਲਿਸ ਕਸਟਡੀ ਵਿੱਚ ਹੀ ਵਾਪਸ ਡਿਬਰੂਗੜ੍ਹ ਜੇਲ੍ਹ ਜਾਣਗੇ।
ਜੀ ਬਿਲਕੁਲ। ਤਾਂ ਇਹ ਸੀਗੇ ਐਡਵੋਕੇਟ ਪਰੋਪਕਾਰ ਸਿੰਘ ਘੁੰਮਣ, ਜਿਹੜੇ ਕਾਨੂੰਨੀ ਪੱਖ ਦੱਸਦੇ ਨਜ਼ਰ ਆਏ ਨੇ ਕਿ Amritpal Singh ਦੇ ਸਹੁੰ ਚੱਕਣ ਨੂੰ ਲੈ ਕੇ ਉਹਨਾਂ ਦੇ ਕਾਨੂੰਨੀ ਅਧਿਕਾਰ ਕੀ ਨੇ। ਕਹਿ ਰਹੇ ਨੇ ਕਿ ਕੋਰਟ ਦੇ ਪਰਮਿਸ਼ਨ ਤੇ ਉਹਨਾਂ ਨੂੰ ਸਹੁੰ ਚੱਕਣ ਵਾਸਤੇ ਲੋਕ ਸਭਾ ਲੈ ਕੇ ਜਾਇਆ ਜਾ ਸਕਦਾ, ਪਰ ਇਹ ਬੇਲ ਨਹੀਂ ਹੋਏਗੀ, ਇਹ ਸਿਰਫ ਸਹੁੰ ਚੱਕਣ ਵਾਸਤੇ ਕੁਝ ਪਰਮਿਸ਼ਨ ਗ੍ਰਾਂਟ ਕੀਤੀ ਜਾਏਗੀ ਤੇ ਪੁਲਿਸ ਦੀ ਕਸਟਡੀ ਦੇ ਵਿੱਚ ਹੀ ਲੈ ਕੇ ਜਾਇਆ ਜਾਏਗਾ ਤੇ ਪੁਲਿਸ ਦੀ ਕਸਟਡੀ ਦੇ ਵਿੱਚ ਹੀ ਵਾਪਸ ਡਿਬਰੂਗੜ੍ਹ ਵਾਪਸ ਲੈ ਕੇ ਆਉਣਾ ਪਏਗਾ। ਤੇ ਦੂਜੇ ਪਾਸੇ ਹੋਰ ਕਾਨੂੰਨੀ ਪੱਖ ਕੀ ਨੇ, ਉਸ ਦੇ ਬਾਰੇ ਵੀ ਵੱਡੇ ਖੁਲਾਸੇ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਲ, Charcha TV, Ludhiana.